ਰੱਖਣਾ ਮਾਣ ਦਾਤਾ।
ਬਾਦਸ਼ਾਹ ਔਰੰਗੇ ਦੀ ਮੌਤ ਹੋ ਗਈ, ਪੜ੍ਹ ਕੇ ਤੁਸਾਂ ਦੇ ਸਖਤ ਫਰਮਾਨ ਦਾਤਾ। ਪੁੱਤ ਉਸ ਦੇ ਆਪਸ ਵਿੱਚ ਫੁੱਟ ਗਏ ਨੇ, ਹੋਣ ਲੱਗਾ ਹੈ ਬੜਾ ਘਮਸਾਨ ਦਾਤਾ।
ਨੰਦ ਲਾਲ ਨੇ ਹੱਥ ਜੋੜ ਅਰਜ਼ ਕੀਤੀ, ਸੁਣੋ ਬੇਨਤੀ ਮੇਰੀ ਮਿਹਰਬਾਨ ਦਾਤਾ। ਆਸ ਰੱਖ ਕੇ ਤੁਸਾਂ ਦਰ ਆ ਗਿਆ ਹਾਂ, ਸੇਵਾਦਾਰ ਦਾ ਰੱਖਣਾ ਮਾਣ ਦਾਤਾ।
ਬਾਦਸ਼ਾਹ ਔਰੰਗੇ ਦੀ ਮੌਤ ਹੋ ਗਈ, ਪੜ੍ਹ ਕੇ ਤੁਸਾਂ ਦੇ ਸਖਤ ਫਰਮਾਨ ਦਾਤਾ। ਪੁੱਤ ਉਸ ਦੇ ਆਪਸ ਵਿੱਚ ਫੁੱਟ ਗਏ ਨੇ, ਹੋਣ ਲੱਗਾ ਹੈ ਬੜਾ ਘਮਸਾਨ ਦਾਤਾ।
ਤਾਰਾ ਆਜਮ ਚੰਡਾਲ ਹੈ ਬਾਪ ਵਰਗਾ, ਚਾਹੁੰਦਾ ਮੱਲਣਾ ਹਿੰਦੁਸਤਾਨ ਦਾਤਾ। ਬਾਈ ਲੱਖ ਹੈ ਉਸ ਦੇ ਫੌਜ ਕਬਜ਼ੇ, ਕਰ ਰਿਹਾ ਹੈ ਆਪ ਕਮਾਨ ਦਾਤਾ।
ਜੇਕਰ ਉਸ ਨੇ ਰਾਜ ਨੂੰ ਖੋਹ ਲਿਆ, ਬੜਾ ਦੇਸ਼ ਦਾ ਹੋਊ ਨੁਕਸਾਨ ਦਾਤਾ। ਔਰੰਗੇ ਵਾਂਗਰਾ ਫੇਰ ਇਸ ਦੇਸ਼ ਅੰਦਰ ਜਾਣੇ ਲੱਥ ਬਦੋਸ਼ਾਂ ਦੇ ਘਾਣ ਦਾਤਾ।
ਬਾਦਸ਼ਾਹ ਹੈ ਆਦਮੀ ਨੇਕ ਬੰਦਾ, ਪੜ੍ਹਿਆ ਲਿਖਿਆ ਚੰਗਾ ਇਨਸਾਨ ਦਾਤਾ। ਜੇਕਰ ਉਸ ਦੀ ਕਰੋ ਇਮਦਾਦ ਤੁਸੀਂ, ਆਪ ਪਹੁੰਚ ਕੇ ਵਿੱਚ ਮੈਦਾਨ ਦਾਤਾ।
ਹੋਵੇ ਜਿੱਤ ਸ਼ਹਿਜ਼ਾਦੇ ਦੀ ਜੰਗ ਅੰਦਰ, ਝੁੱਲ ਫਤਿਹ ਦੇ ਜਾਣ ਨਿਸ਼ਾਨ ਦਾਤਾ। ਦਿੱਲੀ ਤਖਤ ਦਵਾ ਦਿਓ ਉਸ ਤਾਈਂ, ਤੁਹਾਡਾ ਭੁੱਲਾਂ ਨਾ ਕਦੇ ਅਹਿਸਾਨ ਦਾਤਾ। ਤੁਹਾਡਾ ਭੁੱਲਾਂ ਨਾ ਕਦੇ ਅਹਿਸਾਨ ਦਾਤਾ।